ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਸ਼ਾਹਬਾਜ਼ਪੁਰ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਘੁਰਕਵਿੰਡ ਪਿੰਡ ਬਿਲਕੁਲ ਨਜ਼ਦੀਕ ਆ, ਲਖਣਾ ਪਿੰਡ, ਜਲਾਲੀਪੁਰ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ ਤੇ ਵੀਰ ਬਲਜੀਤ ਸਿੰਘ ਹੁਣਾਂ ਦੇ ਕੋਲ ਆਏ ਆ। ਅੱਜ ਇਸ ਵੀਡੀਓ ਦੇ ਵਿੱਚ ਨਗ ਤੁਹਾਨੂੰ ਆਪਾਂ ਤਕਰੀਬਨ ਤਿੰਨ ਕੁ ਪਸ਼ੂ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋਸਤੋ ਪਸ਼ੂ ਆਲਮੋਸਟ ਵੈਸੇ ਸਾਰੇ ਸੂਏ ਸੁਵਾਏ ਆ। ਦੋ ਵਹਿੜਾਂ ਦੇ ਮਗਰ ਬੱਚੇ ਆ ਤੇ ਇੱਕ ਬਗੈਰ ਬੱਚੇ ਤੋਂ ਤੁਹਾਨੂੰ ਵਹਿੜ ਦਿਖਾ ਦਾਂਗੇ। ਸਾਹੀਵਾਲ ਦਾ ਕ੍ਰੋਸ ਅੰਗ ਬੱਚੀ ਆ। ਸੋ ਬਾਕੀ ਅਪੀਲ ਬੇਨਤੀ ਆਪਣੇ ਸਾਰੇ ਭਰਾਵਾਂ ਨੂੰ ਹੁੰਦੀ ਹੈ ਵੀ ਬੇਸ਼ੱਕ ਜਿਹੜਾ ਵੀ ਕੋਈ ਖਰੀਦਦਾਰ ਵੀਰ ਆ ਰਿਹਾ, ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਤੁਸੀਂ ਕਰਨੀ ਹੁੰਦੀ ਹੈ, ਠੀਕ ਹੈ ਜੀ। ਹਰੇਕ ਵੀਡੀਓ ਦੇ ਵਿੱਚ ਆਪਾਂ ਜਿਹੜੀ ਫਸਟਲੀ ਸਾਰੇ ਭਰਾਵਾਂ ਨੂੰ ਇੱਕ ਰਿਕੁਐਸਟ ਕਰਦੇ ਹੁੰਦੇ ਆ, ਤਾਂ ਜੋ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕਿੰਤੂ ਪਰੰਤੂ ਦਾ ਜਿਹੜਾ ਸਾਹਮਣਾ ਕਿਸੇ ਭੈਣ ਭਰਾ ਸੱਜਣ ਨੂੰ ਨਾ ਕਰਨਾ ਪਵੇ। ਸ਼ਾਹਬਾਜ਼ਪੁਰ ਤੁਸੀਂ ਵਿਜ਼ਿਟ ਕਰਨੀ ਹੈ, ਠੀਕ ਹੈ ਜੀ। ਤੇ ਆਓ ਕਰਦੇ ਹਾਂ ਗੱਲਬਾਤ ਵੀਰ ਬਲਜੀਤ ਸਿੰਘ ਉਹਨਾਂ ਦੇ ਨਾਲ। ਅੱਜ ਤਰੀਕ ਤੇਈ ਦਸੰਬਰ ਆ ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ ਦੋ ਢਾਈ ਵਜੇ ਦਾ, ਤੇ ਨਾਲ ਆਪਣਾ ਵੀਰ ਸੇਮਾ ਸ਼ਾਹਬਾਜ਼ਪੁਰੀਆ ਵੀ ਖੜਾ, ਕਰ ਲੈਂਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਬਲਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਮਹਾਰਾਜ?
ਵਧੀਆ ਜੀ ਵਧੀਆ।
ਭਾਜੀ ਸੇਮਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਮਹਾਰਾਜ ਠੀਕ ਠਾਕ ਜੇ?
ਚੜ੍ਹਦੀ ਕਲਾ ਜੀ।
ਚਲੋ ਚੜ੍ਹਦੀ ਕਲਾ ਰਵੇ ਭਰਾਵਾਂ ਦੀ। ਤੇ ਅੱਛਾ ਬਲਜੀਤ ਵੀਰੇ, ਮਾਲ ਆਉਂਦਾ ਜਾਂਦਾ ਰਿਹਾ ਵੀਰ?
ਹਾਂਜੀ ਹਾਂਜੀ।
ਅੱਜ ਤਿੰਨ ਵਹਿੜਾਂ ਆਪਣੇ ਕੋਲ ਤੇ ਸੂਏ ਪਸ਼ੂ ਸਾਰੇ?
ਹਾਂਜੀ, ਅੱਜ ਤਿੰਨ ਆ ਜੀ। ਹਾਂਜੀ, ਸੂਏ ਆ। ਆ ਬਗੈਰ, ਹਾਂਜੀ, ਇਹ ਬਗੈਰ ਬੱਚੇ ਮੂੰਹੋਂ ਚੌਗੀ ਆ।
ਆਹ ਵਹਿੜ ਬਗੈਰ ਬੱਚੇ ਤੋਂ ਆ। ਓਕੇ, ਠੀਕ ਹੈ ਵੀਰੇ।
ਹਾਂਜੀ, ਤੇ ਇਹਨੂੰ ਮਹੀਨਾ ਹੋ ਗਿਆ ਸੂਈ ਨੂੰ।
ਮਹੀਨੇ ਕੁ ਦੀ ਸੂਈ ਆ।
ਹਾਂਜੀ, ਆਪਣੇ ਤੋਂ ਵੀਡੀਓ ਵੀ ਹੈਗੀ ਸਾਰੀ ਸੂੰਦੀ ਦੀ, ਜੇਰ ਪਾਉਂਦੀ ਦੀ, ਸਾਰੀ ਵੀਡੀਓ ਆਪਣੇ।
ਉਹਦੇ ਵਿੱਚ ਡਿਟੇਲ ਤਾਂ ਸਾਰੀ ਨਿਕਲ ਆਊਗੀ।
ਹਾਂਜੀ ਹਾਂਜੀ।
ਹਾਂ, ਤੇ ਆਹ ਜਿਹੜੀਆਂ ਵਹਿੜਾਂ ਆਪਣੇ ਕੋਲ ਵੱਡੀਆਂ ਨੇ, ਦੋਵੇਂ ਸੂਈਆਂ ਨੇ, ਕਿੰਨੇ ਕਿੰਨੇ ਦਿਨਾਂ ਦੇ ਵਿੱਚ ਆ ਦੋਵੇਂ?
ਹਾਂ ਹਾਂਜੀ ਹਾਂਜੀ। ਇਹਨੂੰ ਵੀਰ ਜੀ ਆ ਡੱਬੀ ਨੂੰ ਤੇ ਹੋ ਗਏ ਦਸ ਦਿਨ ਅੱਜ।
ਹਾਂ ਹਾਂ,
ਹਾਂਜੀ, ਪਰਲੀ ਨੂੰ ਸੱਤ ਅੱਠ ਦਿਨ ਹੋ ਗਏ ਆ।
ਠੀਕ ਆ ਜੀ।
ਹਾਂ, ਦੋਵਾਂ ਮਗਰ ਵੱਛੀਆਂ।
ਲਓ ਵੀ ਬੱਚੇ ਵੀ ਦੋਸਤੋ ਪ੍ਰੋਪਰ ਦਿਖਾ ਦਿਆਂਗੇ, ਕਿੰਨਾ ਕਿੰਨਾ ਦੁੱਧ ਤੇ ਕਿੰਨੇ ਕਿੰਨੇ ਸਮੇਂ ਦੀਆਂ ਸੂਈਆਂ, ਕੱਲੇ ਕੱਲੇ ਡਿਟੇਲ, ਕੱਲੇ ਕੱਲੇ ਪਸ਼ੂ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਸ਼ੁਰੂਆਤ ਕਰ ਲੈਂਦੇ ਆ ਪਹਿਲੇ ਨੰਬਰ ਤੇ ਇੱਕ ਵੱਡੀ ਵਹਿੜ ਤੁਸੀਂ ਦੇਖੋ, ਐਚ ਐਫ ਬਰੀਡ ਦੇ ਵਿੱਚ ਆ, ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਇਹ ਬਲਜੀਤ ਸੂਆ ਕਿੰਨਵਾਂ ਦੱਸਿਆ?
ਤੀਜਾ ਸੂਆ।
ਤੀਜਾ ਸੂਆ।
ਹਾਂਜੀ ਹਾਂਜੀ।
ਅੱਜ ਦਸ ਕੁ ਦਿਨ ਹੋ ਗਏ ਆ।
ਹਾਂਜੀ, ਅੱਜ ਦਸ ਦਿਨ ਹੋ ਗਏ ਇਹਨੂੰ।
ਲਓ ਜੀ, ਦਸਾਂ ਕੁ ਦਿਨਾਂ ਦੀ ਸੂਈ ਆ, ਤੀਜਾ ਸੂਆ ਤੇ ਕੱਦ ਹਾਈਟ ਪੂਰੀ ਵੱਡੀ ਆ। ਵੀ ਕੋਈ ਆਪਣਾ ਵੀਰ ਸੱਜਣ ਦੂਰੋਂ ਨੇੜਿਓਂ ਆਉਣ ਦਾ ਡਿਸੀਜਨ ਲੈਣ ਲੈਂਦਾ ਤੇ ਇੱਕ ਗੱਲ ਧਿਆਨ ਦੇ ਵਿੱਚ ਹੁੰਦੀ ਹੈ ਵੀ ਪਤਾ ਨਹੀਂ ਕੱਦ ਛੋਟਾ ਨਾ ਹੋਵੇ।
ਫੁੱਲ ਵੱਡੀ ਆ ਜੀ।
ਕੱਦ ਫੁੱਲ ਵੱਡਾ ਵੀਰਿਓ, ਚੌੜਾ ਪਿੱਠ ਪੂਰਾ ਤੇ ਦਸਾਂ ਦਿਨਾਂ ਦੀ ਸੂਈ ਆ, ਤੀਜਾ ਸੂਆ। ਤੇ ਇਸ ਵਕਤ ਬਲਜੀਤ ਅਠਾਰਾਂ ਕਿ ਵੀਹ ਕਿਲੋ ਦੁੱਧ?
ਨਹੀਂ ਵੀਰ ਜੀ, ਸਤਾ- ਸ- ਦੁੱਧ ਹੋਊਗਾ ਸਤਾਰਾਂ ਕਿਲੋ।
ਸਤਾਰਾਂ ਕਿਲੋ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਆਪਾਂ ਸੋਲਾਂ ਕਿਲੋ ਦੀ ਗਾਰੰਟੀ ਦਵਾਂਗੇ, ਜਿਹੜਾ ਮਰਜ਼ੀ ਵੀਰ ਆਪਣੇ ਘਰੇ ਆਣ ਕੇ ਚੋਲੇ।
ਲਓ ਵੀ ਸੋਲਾਂ ਕਿਲੋ ਦੀ ਦੋਸਤੋ ਪੂਰੀ ਗਰੰਟੀ ਆ।
ਹਾਂਜੀ, ਦੁੱਧ ਵੀਰ ਜੀ ਕਿਸੇ ਦੇ ਚੰਗੇ ਦੇ ਘਰੇ ਵੀਰ ਦੇ ਸੇਵਾ ਵਾਲੇ ਤੇ ਚੱਲ ਗਈ ਤੇ ਦੁੱਧ ਵੀਹ ਕਿਲੋ ਆਰਾਮ ਨਾਲ ਦੇਊਗੀ।
ਠੀਕ ਆ।
ਹਾਂ,
ਤੇ ਬਾਕੀ ਬਲਜੀਤ ਚੋਣ ਜਾਣ ਦੀ ਦੱਸ, ਕੋਈ ਦੂਰੋਂ ਨੇੜਿਓਂ, ਵੈਸੇ ਆਪਾਂ ਪਹਿਲਾਂ ਵੀ ਬੜੇ ਪਸ਼ੂ ਪਾਏ ਆ, ਕੋਈ ਦੂਰੋਂ ਨੇੜਿਓਂ ਆ ਜਾਏ, ਕੋਈ ਇਹ ਤਾਂ ਨਹੀਂ ਗੱਲ ਵੀ।
ਚੋਣ ਵੀਰ ਇੱਕ ਨੰਬਰ ਆ, ਮੋਗਾ ਹੀ ਆ ਤੇ। ਹਾਂਜੀ ਹਾਂਜੀ। ਵੀਰ ਜੀ, ਕੋਈ ਲਾਮੇ ਵਾਲੀ ਗੱਲ ਨਹੀਂ ਆ, ਬਾਕੀ ਆਪਣੀ ਚੋ ਕੇ ਘਰੋਂ ਆਪਣੀ ਤਸੱਲੀ ਕਰਕੇ ਖੜੇ।
ਹਾਂਜੀ ਹਾਂਜੀ, ਹਾਂ
ਜੇ ਕਿਸੇ ਨੇ ਉਦਾਂ ਮੰਗਾਉਣੀ ਆਪਣੇ ਘਰੇ ਚੋ ਕੇ ਫੇਰ ਆਪਾਂ ਨੂੰ ਪੈਸੇ ਦੇਵੇ।
ਹਾਂ ਹਾਂ,
ਇਹ ਨਹੀਂ ਗੱਲ ਹੈਗੀ ਵੀ ਅਗਲੇ ਦੇ ਘਰ ਤੋਂ ਗੰਦ ਲੱਦ ਕੇ ਖਲਾ ਦੋ।
ਬਿਲਕੁਲ ਜੀ ਬਿਲਕੁਲ।
ਹਾਂਜੀ, ਕਿਉਂਕਿ ਆਪਾਂ ਪੈਸੇ ਦਿੱਤੇ ਆ।
ਲਓ ਦੋਸਤੋ, ਮਾਲ ਵਪਾਰ ਦਾ ਕੰਮ ਆ, ਆਪਾਂ ਹਰੇਕ ਵਾਰ ਹੱਥ ਜੋੜ ਕੇ ਬੇਨਤੀ ਕਰਦੇ ਆ, ਠੀਕ ਆ ਜੀ। ਆਪਣੀ ਬੇਨਤੀ ਹੁੰਦੀ ਹੈ ਸਾਰੇ ਭਰਾਵਾਂ ਨੂੰ, ਮਾਲ ਇਸੇ ਤਰ੍ਹਾਂ ਹੀ ਅੱਗੋਂ ਆਉਂਦਾ, ਇਸੇ ਤਰ੍ਹਾਂ ਲਿਆ ਕੇ ਕੋਈ ਆਪਦਾ ਨਫਾ ਲੈ ਕੇ ਪਸ਼ੂ ਸੇਲ ਕੀਤੇ ਜਾਂਦੇ ਆ।
ਹਾਂਜੀ,
ਆਪਦਾ ਮੇਰਾ ਵੀਰ ਪਹਿਲਾਂ ਤਸੱਲੀ ਬਣਦੀ ਸਰਦੀ ਕਰ ਲਿਆ ਕਰੋ, ਹੱਥ ਜੋੜ ਕੇ ਬੇਨਤੀ ਆ। ਬਾਅਦ ਵਿੱਚ ਓਨਰ ਨੂੰ, ਵਪਾਰੀ ਨੂੰ ਪਰੇਸ਼ਾਨ ਕਰਨਾ, ਬਾਅਦ ਵਿੱਚ ਕਈ ਵੀਰ ਕਾਲ ਕਰਦੇ ਆ।
ਬਾਕੀ ਕੱਦ ਕਾਠ ਵੇਖੋ ਕਿੱਡਾ।
ਹੈ ਕੱਦ ਘੱਟ ਵੇਖੋ, ਹਾਈਟ ਵੇਖੋ, ਫੁੱਲ ਵੱਡੀ ਆ, ਠੀਕ ਆ ਜੀ।
ਹਾਂਜੀ, ਫੁੱਲ ਵੱਡੀ ਹੈ ਜੀ।
ਬੂਥੀ ਬਾਥੀ ਸੋਹਣੀ ਆ, ਛੋਟਾ ਕੰਨ ਆ, ਜਿਹੜੀ ਫੇਸ ਕੁਆਲਿਟੀ ਆ।
ਹਾਂਜੀ
ਇਧਰੋਂ ਆਪਾਂ ਇੱਕ ਵਾਰੀ ਤੁਹਾਨੂੰ ਸਾਈਡ ਤੋਂ ਵੀ ਦਿਖਾ ਦਿੰਦੇ ਆ ਤੋਰ ਕੇ। ਹਾਲੇ ਬਲਜੀਤ ਇਹਨੂੰ ਕੱਢ ਕੇ ਤੋਰੀ ਵੀਰ ਮਾੜਾ ਜਿਹਾ। ਆਹ ਦੇਖੋ ਜੀ। ਸੋ ਵਿਰਲ ਜਿਹੜੀ ਦੋਸਤੋ ਥਣਾਂ ਦੀ ਚੰਗੀ ਆ, ਠੀਕ ਆ ਜੀ। ਸਪੇਸ ਚੰਗੀ ਆ, ਫਾੜੀ ਵਾਲਾ ਚੱਡਾ ਤੇ ਬਿਲਕੁਲ ਸੋਲਾਂ ਕਿਲੋ ਦੁੱਧ ਤੇ ਇਸ ਵਕਤ ਜਿਹੜੀ ਚੱਲਣ ਰਹੀ ਆ। ਉਹ ਗੱਲ ਵਾਕਾ ਦੋਸਤੋ ਕਿਸੇ ਵੀਰ ਦੀ ਚੰਗੀ ਸੇਵਾ ਰਹੀ, ਦੁੱਧ ਪਲੱਸ ਕਰਮ ਵਾਲੀ ਜਿੱਡੀ ਵਹਿੜ ਆ, ਕੋਈ ਅਠਾਰਾਂ ਵੀਹ ਲੀਟਰ ਤੈਨੂੰ ਆਂਦਾ ਕੁਛ ਨਹੀਂ। ਬਾਕੀ ਅੱਗੇ ਆਪਾਂ ਅੱਗੇ ਸੇਵਾ ਦੇ ਤੇ ਸਮੇਂ ਤੇ ਛੱਡ ਦਿੰਨੇ ਆ, ਠੀਕ ਆ ਜੀ। ਬਲਜੀਤ ਸਿੰਘ, ਕਿਸੇ ਰਕਮ ਦਾ ਵੀਰੇ ਭੂਰ ਛੱਟਾ ਕੋਈ ਗੱਲਬਾਤ?
ਵੀਰ ਜੀ, ਇੱਕ ਨੰਬਰ, ਕੋਈ ਥਣ ਵੱਧ ਘੱਟ ਨਹੀਂ ਕੋਈ।
ਠੀਕ ਹੈ ਜੀ,
ਆਪਾਂ ਧਾਰਾਂ ਮਾਰ ਕੇ ਵਿਖਾ ਦਿੰਨੇ।
ਆ ਬਿਲਕੁਲ।
ਚੱਲ ਨੀ। ਬਾਕੀ ਸਫਾਈ ਵੇਖੋ ਚੱਡੇ ਦੀ ਕਿੰਨੀ ਆ।
ਆ ਨਹੀਂ ਨਹੀਂ ਸਫਾਈ ਵਾਲੇ ਪਾਸਿਓਂ ਤਾਂ ਵੀਰ ਬਹੁਤ ਵਧੀਆ ਹੈ। ਸੋ ਵਿਰਲ ਚੰਗੀ ਹੈ ਦੋਸਤੋ, ਨਾਲ ਦੀ ਨਾਲ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਨੇ ਆ। ਬੱਚਾ ਲਾਉਣ ਦੀ ਲੋੜ ਤੇ ਨਹੀਂ।
ਹਾਂਜੀ ਹਾਂਜੀ, ਕੋਈ ਲੋੜ ਨਹੀਂ।
ਆਹ ਦੇਖੋ ਜੀ, ਆਹ ਦੇਖੋ ਜੀ, ਬਿਲਕੁਲ ਪੋਲੀ ਚਵਾਈ ਆ, ਰੂਮ ਵਰਗੀ ਤੇ ਮੋਟੀ ਆਪਾਂ ਕਹਿ ਦਿੰਦੇ ਆ ਵੀ ਦੋਸਤੋ ਪੂਰੀ ਗੰਨੇ ਵਰਗੀ ਧਾਰ ਆ। ਆਹ ਦੇਖੋ, ਬਹੁਤ ਸੋਹਣੀ ਦੋਸਤੋ ਚਵਾਈ। ਠੀਕ ਆ ਜੀ, ਠੀਕ ਆ ਬਲਜੀਤ। ਬਾਕੀ ਥਣ ਬਹੁਤ ਸੋਹਣਾ, ਠੀਕ ਆ ਜੀ।
ਹਾਂਜੀ ਹਾਂਜੀ,
ਚੌਂ ਕੰਨੀਆਂ ਤੇ ਆਪਾਂ ਕਹਿ ਦਿੰਦੇ ਵੀ ਚੌਂ ਗੁੱਠਾਂ ਤੇ ਦੋਸਤੋ ਥਣ ਬਹੁਤ ਚੰਗੀ ਵਿਰਲ ਵੰਡ ਤੇ ਆ ਤੇ ਸੋਹਣੀ ਹਾਈਟ ਕੱਦ ਦੇ ਵਿੱਚ ਜਿਹੜੀ ਦੋਸਤੋ ਬੈੜ ਆ, ਠੀਕ ਆ। ਤੇ ਇਹਦਾ ਬਲਜੀਤ ਕੀ ਮੁੱਲ ਕਰਦੇ ਆ, ਡਿਮਾਂਡ ਕੀ ਕਰਦੇ ਆ ਵੀਰ?
ਇਹਦਾ ਵੀਰ ਜੀ ਕੋਈ ਸੱਤਰ ਨਹੀਂ, ਕੋਈ ਪਝੱਤਰ ਨਹੀਂ, ਮੁੱਲ ਕਰਾਂਗੇ ਸੱਤਰ ਹਜ਼ਾਰ ਰੁਪਇਆ।
ਆ ਆ
ਹਾਂ ਨਾ ਪੈਂਹਠ ਹਜ਼ਾਰ ਦੀ ਦਵਾਂਗੇ।
ਵੀ ਜਿੱਥੇ ਤੱਕ ਦੇ ਦੇਣੀ ਆਪਾਂ ਹਾਂ ਨਾ
ਹਾਂਜੀ, ਕੋਈ ਨਹੀਂ, ਆਏ ਆਏਗਾ ਇਹਦਾ ਵੀਰ ਦਾ ਛੋਟ ਛੋਟ ਛੱਪਾ ਕਰ ਦਾਂਗੇ।
ਠੀਕ ਮਾਨਤਾਨ ਕਰ ਦਿਆਂਗੇ।
ਹਾਂਜੀ ਹਾਂਜੀ
ਲਓ ਜੀ, ਪੈਂਹਠ ਹਜ਼ਾਰ ਦੇ ਵਿੱਚੋਂ ਦੋਸਤੋ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ ਤੇ ਕੋਈ ਮੇਰਾ ਭਰਾ ਸੰਪਰਕ ਕਰ ਲੇ, ਠੀਕ ਆ ਜੀ। ਤੇ ਇਸ ਤੋਂ ਬਾਅਦ ਇੱਕ ਵਾਰੀ ਤੁਹਾਨੂੰ ਮੈਂ ਵੱਛੀ ਦਿਖਾ ਦਿੰਦਾ, ਬੱਚਾ ਤੁਹਾਨੂੰ ਨਾਲ ਦੀ ਨਾਲ ਦਿਖਾ ਦਿੰਦੇ ਆ।
ਹਾਂਜੀ, ਆਹ ਡੱਬੀ ਵੱਛੀ ਜੋ, ਇਹ ਨਾੜੂ ਵੀ ਨਾਲ ਹੀ ਹੋਣਾ ਮੇਰੇ ਹਿਸਾਬ ਨਾਲ।
ਤੇ ਆਹ ਡੱਬੀ ਵੱਛੀ ਇੱਕ, ਠੀਕ ਆ ਜੀ। ਮਦਰ ਦੇ ਉੱਪਰ ਬੱਚਾ ਜਿਹੋ ਜੀ ਦੋਸਤੋ ਵਹਿੜ ਦੇਖੀ ਹੈ ਤੁਸੀਂ, ਉਹੋ ਜਿਹਾ ਬੱਚਾ, ਠੀਕ ਆ ਜੀ। ਆਹ ਦੇਖੋ, ਥੋੜਾ ਜਿਹਾ ਨਾੜੂ ਨਾਲ ਸੁੱਕਾ ਤੁਹਾਨੂੰ ਦਿਖਾਈ ਦਊਗਾ।
ਆਹ ਨਾੜੂ ਵੀ ਨਾਲ ਜੋ। ਹਾਂਜੀ, ਬਾਕੀ ਵੱਛੀ ਵੇਖੋ ਕਿੱਡੀ ਬਰੀਡ ਵਾਲੀ ਆ।
ਆ ਨਹੀਂ ਚੰਗੀ ਹੈ ਵੀਰ, ਜਿੱਡੀ ਮਦਰ ਆ ਕਿਤੇ ਬੱਚਾ ਵੀ ਤਿਆਰ ਹੋ ਜੂ ਸਾ ਆਉਂਦੇ ਸਾਲ ਨੂੰ, ਬਹੁਤ ਵਧੀਆ।
ਹਾਂਜੀ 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 ਹਾਂਜੀ, ਆ ਆ ਲਾਲ ਗਾ ਆ ਜੋ।
ਆਹ ਲਾਲਗਾ ਜਿਹੜੀ ਹੁਣ ਦਿਖਾਉਣੀ ਆ, ਇਹ ਵੱਛੀ ਇਹਦੇ ਮਗਰ ਵੀ।
ਹਾਂਜੀ ਹਾਂਜੀ, ਉਹਦਾ ਹੀ ਇਹ ਵੱਛੀ ਹੈ ਜੀ।
ਲਓ ਜੀ, ਆਹ ਵੇਖੋ ਜੀ, ਹੈ ਮਾਰਦੇ ਟਪੂਸੀਆਂ ਹੈ। ਲਓ ਜੀ, ਬੱਚਾ ਇਹ ਵੀ ਦੋਸਤੋ ਸੋਹਣਾ, ਠੀਕ ਹੈ ਜੀ। ਐਕਟਿਵ ਆ ਬੱਚੇ, ਕਿਉਂਕਿ ਸਿਆਲੀ ਦਿਹਾੜੀਆਂ ਬਾਅਦ ਵਿੱਚ ਕੋਈ ਵੀਰੇ ਨਾ ਕੇ ਵੀ ਢਿੱਲਾ ਮੱਠਾ ਬੱਚਾ, ਪੂਰੇ ਐਕਟਿਵ ਆ।
ਹਾਂਜੀ ਹਾਂਜੀ ਹਾਂਜੀ
ਵੇਖੋ ਐ ਛੋਟੇ ਛੋਟੇ ਪੈਂਦੇ ਆ,
ਤੂੰ ਵੀ ਨਿਆਣਿਆਂ ਵਾਲੇ ਬੱਜੀ ਤੇਰੇ ਕੰਮ।
ਆਹ ਵੇਖੋ, ਠੀਕ ਆ। ਤੇ ਇਹ ਬੱਚੀ ਦੋਸਤੋ ਇਹਦੀ ਹੈ ਜਿਹੜੀ ਆਪਾਂ ਤੁਹਾਨੂੰ ਵਹਿੜ ਦਿਖਾਉਣੀ, ਲਾਲ ਰੰਗ ਦੀ ਆ ਬੱਚੀ ਵੇਖ ਲਓ ਤੁਸੀਂ। ਤੇ ਵਹਿੜ ਤੁਹਾਨੂੰ ਪੂਰੀ ਡਿਟੇਲ ਪੂਰਾ ਚਾਨਣਾ ਪਾ ਦਿੰਨੇ ਆ। ਆ ਜਾ ਬਲਜੀਤ।
ਠੀਕ ਆ। ਅੱਛਾ ਬਲਜੀਤ, ਆਹ ਵਹਿੜ ਆਪਣੇ ਕੋਲ ਇਹ ਸੂਆ ਕਿੰਨਵਾਂ ਗਾਂ ਫਿਰ?
ਇਹ ਵੀਰ ਜੀ ਤੀਜਾ ਸੂਆ ਸੂਈ ਆ।
ਤੀਜਾ ਸੂਆ।
ਹਾਂ, ਜਰਸੀ ਦਾ ਵੇਖੋ ਰਾਦੀ ਪੱਖ ਥੋੜਾ ਆ।
ਠੀਕ ਆ।
ਹਾਂਜੀ, ਬਹੁਤ ਵੱਡੀ ਆ ਜੀ।
ਕੱਦ ਬੋਤ ਇਹਦਾ ਵੀ ਪੂਰਾ ਐਚ ਐਫ ਵਹਿੜਾ ਵਰਗਾ ਹੀ ਆ।
ਹਾਂਜੀ ਹਾਂਜੀ।
ਠੀਕ ਆ ਜੀ। ਅੱਜ ਇਹਨੂੰ ਦਿਨ ਕਿੰਨੇ ਹੋ ਗਏ ਵੀਰੇ?
ਇਹਨੂੰ ਦਿਨ ਵੀਰ ਜੀ ਅੱਠ ਹੋ ਗਏ ਆ।
ਅੱਠ ਕੁ ਦਿਨ ਹੋ ਗਏ ਆ।
ਹਾਂਜੀ ਹਾਂਜੀ।
ਤੇ ਇਹਦੇ ਥੱਲੇ ਇਸ ਵਕਤ ਕਿੰਨਾ ਕੁ ਦੁੱਧ
ਦੁੱਧ ਵੀਰ ਜੀ ਆਪਾਂ ਉਹਨਾਂ ਦੇ ਘਰੋਂ ਚੋਇਆ ਵੀਹ ਕਿਲੋ।
ਆ
ਆਪਣੇ ਘਰੇ ਤੁਹਾਨੂੰ ਥੋੜਾ ਪਤਾ ਵੀ ਡੰਗਰ ਜਦੋਂ ਇੱਕ ਦੂਜੀ ਥਾਂ ਜਾਂਦਾ ਦੁੱਧ ਘੱਟ ਹੀ ਜਾਂਦਾ। ਆਪਣੇ ਘਰੇ ਹੁਣ ਅਠਾਰਾਂ ਕਿਲੋ ਦੁੱਧ ਆਪਾਂ ਮਿਣ ਕੇ ਦਵਾਂਗੇ ਇਹਦਾ, ਆਪਦੇ ਘਰੋਂ ਜਿਹੜਾ ਮਿਣ ਕੇ।
ਜਿਹੜਾ ਆਪਾਂ ਆਪਦੇ ਘਰੋਂ ਹੁਣ ਚਵਾ ਦਿਆਂਗੇ? ਅਠਾਰਾਂ ਕਿਲੋ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਲਓ ਦੋਸਤੋ, ਅਠਾਰਾਂ ਕਿਲੋ ਦੁੱਧ ਅੱਜ ਇਸ ਘਰੋਂ ਤੁਸੀਂ ਚੋ ਕੇ ਲੈ ਕੇ ਜਾਓਗੇ। ਤੇ ਕੱਦ ਕਾਠ ਚਲੋ ਮੈਨੂੰ ਵਾਰ-ਵਾਰ ਦੱਸਣ ਦੀ ਲੋੜ ਨਹੀਂ ਪੈਣੀ ਕਿ ਵੈਸੇ ਵੇਖ ਕੇ ਸਾਰੇ ਭਰਾਵਾਂ ਨੇ ਤੁਸੀਂ ਜੱਜਮੈਂਟ ਕਰ ਹੀ ਜਾਣੀ ਆ। ਵੱਡਾ ਕੱਦ ਬੋਤਾ, ਜਿੱਡੀ ਪਹਿਲੀ ਪਹਿਲੀ ਵਾਰ ਆਪਾਂ ਤੁਹਾਨੂੰ ਦਿਖਾਈ ਆ ਉਹਦੇ ਬਿਲਕੁਲ ਬਰਾਬਰ ਹੀ ਇਹਦਾ ਕੱਦ ਕਾਠ ਆ। ਤੇ ਅਠਾਰਾਂ ਕਿਲੋ ਦੀ ਚਵਾਈ ਇਸ ਵਕਤ ਇਸ ਵਹਿੜ ਦੇ ਥੱਲੇ ਹਾਜ਼ਰ ਆ, ਜਿਹੜੀ ਕਿਸੇ ਭਰਾ ਨੇ ਚੋ ਕੇ ਵੇਖ ਲੈਣੀ ਆ। ਮਗਰ ਵੱਛੀ ਤੁਹਾਨੂੰ ਬੱਚਾ ਨਾਲ ਦੀ ਨਾਲ ਹੀ ਆਪਾਂ ਪਹਿਲਾਂ ਦਿਖਾ ਦਿੱਤਾ।
ਹਣ
ਬਾਕੀ ਸਪੇਸ ਵੰਡ ਆਪਸੀ ਥਣਾਂ ਦੀ ਚੰਗੀ ਆ, ਥਣ ਪੂਰਾ ਹੱਥੀ ਮੁੱਠੀ ਵਾਲਾ ਲੰਬਾ ਥਣ ਆ। ਤੇ ਥੋੜਾ ਜਿਹਾ ਬਲਜੀਤ ਕੰਟਰੋਲ ਕਰਕੇ ਬੈਕ ਬੈਕ ਵਾਪਸ ਲਾਇਓ
ਇਹ ਨਾ ਉੱਥੇ ਰਹੀ ਖੁੱਲੀ ਆ, ਰੱਸਾ ਆਪਾਂ ਹੀ ਪਾਇਆ ਇਹਨੂੰ।
ਆ। ਠੀਕ ਆ ਜੀ, ਆਉਂਦੇ ਜੀ।
ਐ ਪੂਰੀ ਕੁੜੀ ਹਾਥੀਆਂ ਨੂੰ ਤੁਰਦੀ ਆ ਤੇ।
ਆ ਨਹੀਂ ਨਹੀਂ ਫਿਰ ਤੋਰਾ ਤਾਂ ਫਿਰ ਹੋਣੀ ਆ, ਆਪ ਬਹੁਤ ਵੱਡੀ ਹੈ ਵਹਿੜ।
ਹਾਂਜੀ,
ਆਹ ਦੇਖੋ ਜੀ,
ਹੋ ਜਾ ਨਿਕਲੋ। ਫੁੱਲ ਵੱਡੀ ਆ ਇਹ। ਥਾਂ
ਉਹਦਾ ਕਾਬੂ ਨਹੀਂ ਆਉਣ ਡਈ, ਤਾਂ ਦੱਸ ਹੀ ਦਿੱਤਾ ਉਹਨੇ ਵੀ ਵੱਡੀ ਆ।
ਥਾਂ ਥੋਣ ਵੇਖੋ ਕਿੱਡਾ।
ਛੋਟੀ ਜਿਹੀ ਬੱਚੀ ਦਾ ਵੈਸੇ ਕੱਛ 'ਚ ਬੰਦਾ ਲੈ ਲੈਂਦਾ ਤੇ ਏਡੀ ਵੈੜ।
ਹਾਂਜੀ,
ਆ ਬਲਜੀਤ ਥੋੜਾ ਜਿਹਾ ਅੱਗੋਂ ਬੂਹੇ ਅੱਗੋਂ ਘੁਮਾ ਲਿਆ। ਕੋਈ ਨੀ ਕੋਈ ਨੀ, ਲੈ ਜਾਂਦੇ ਸਿੱਧੇ ਸਿੱਧਾ ਤੁਰਿਆ ਚੱਲ। ਮੋੜ ਲਿਆ ਮੋੜ ਲਿਆ। ਲਓ ਜੀ, ਠੀਕ ਆ ਜੀ। ਹਾਈਟ ਕੱਦ ਪੂਰਾ ਵੱਡਾ, ਠੀਕ ਆ ਜੀ। ਤੇ ਜਰਸੀ ਦਾ ਦੋਸਤੋ ਕ੍ਰਾਸ ਰੱਖਦੀ ਹੈ ਵੈੜ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ ਤੇ ਅਠਾਰਾਂ ਕਿਲੋ ਤੇ ਇਸ ਵਕਤ ਚੱਲਣ ਡਈ ਆ। ਤੇ ਚੋਣ ਜਾਣ ਆ ਬਲਜੀਤ, ਇਹਨੂੰ ਵੀ ਤਕਰੀਬਨ ਉਹਦੇ ਵਾਂਗੂ ਕੋਈ ਰੱਸੀ ਰੁੱਸੀ ਪਾਉਣ ਦੀ ਲੋੜ ਤਾਂ ਨਹੀਂ ਪੈਂਦੀ?
ਇੱਕ ਨੰਬਰ ਆ ਜੀ।
ਵੰਗਾ ਰੱਸੀ ਕੋਈ ਨਾ ਨਾ, ਠੀਕ ਆਂਦੀ ਕੁਛ ਨਹੀਂ, ਵੰਗਾ ਵੰਗਾ ਪਾ ਕੇ ਖੜੀ ਰਹਿੰਦੀ ਆ।
ਵੰਗਾ ਪਾ ਲਈਦਾ ਜੀ। ਨਾ ਨਾ ਕੁਛ ਨਹੀਂ ਆਂਦੀ, ਮਾੜਾ ਜਿਹਾ ਉਦਾਂ ਹੀ ਨਾ ਜੇ ਕਰੀਦਾ।
ਠੀਕ ਆ ਠੀਕ ਆ।
ਹਾਂਜੀ,
ਲਓ ਵੀ
ਦੱਸ ਦੇ।
ਠੀਕ ਆ। ਲੈ ਵੀ ਬਲਜੀਤ, ਇਹਦਾ ਮੁੱਲ ਦੱਸ ਫਿਰ ਕੀ ਕਰਦੇ ਵੀਰ ਅੱਜ?
ਇਹਦਾ ਮੁੱਲ ਵੀਰ ਜੀ ਭਾਵੇਂ ਪੈਂਹਠ ਦੀ ਵੇਚ ਦਈਏ, ਬਾਹਠ ਹਜ਼ਾਰ ਦੀ ਦੇ ਦਾਂਗੇ।
ਹਾਂ
ਹਾਂ ਨਾ, ਜਾਇਜ਼ ਤੋਂ ਜਾਇਜ਼।
ਵੀ ਜਾਇਜ਼ ਤੋਂ ਜਾਇਜ਼, ਚਲੋ ਮੁਨਾਫਾ ਆਪਾਂ ਨਫਾ ਲੈਣ ਨੂੰ ਤਾਂ ਬੈਠੇ ਆ, ਕੋਈ ਵਪਾਰ ਦਾ ਕੰਮ ਫਿਰ ਬਾਹਠ ਹਜ਼ਾਰ ਦੀ।
ਹਾਂਜੀ, ਨਹੀਂ ਬਾਹਠ ਹਜ਼ਾਰ ਦੀ ਦੇ ਦਾਂਗੇ। ਹਾਂਜੀ, ਆਏਗਾ ਇਹਦਾ ਮਾਨਤਾਨ ਕਰ ਦਾਂਗੇ।
ਠੀਕ ਹੈ ਬਾਈ।
ਹਾਂਜੀ।
ਲਓ ਵੀ ਬਾਹਠ ਹਜ਼ਾਰ ਦੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ ਅੱਜ, ਹਾਂ ਜਾਂ ਨਾ ਜਿਹੜੀ ਬਾਹਠ ਹਜ਼ਾਰ ਦੀ ਆ।
ਤੇ ਬਾਕੀ ਵੇਨ ਵੂਨ ਨਾੜਾ ਨੂੜਾ ਹਵਾਨੇ ਚੱਡੇ ਦੇ ਉੱਪਰ ਬਹੁਤ ਜ਼ਿਆਦੀਆਂ ਨੇ।
ਹਾਂਜੀ
ਆਹ ਦੇਖੋ, ਠੀਕ ਆ। ਤੇ ਲੈਣ ਦੇਣ ਜਿਹੜਾ ਦੋਸਤੋ ਦਾ ਬਾਹਠ ਹਜ਼ਾਰ ਆ, ਜਿਹੜਾ ਯੈਸ ਨੋ ਹਾਂ ਨਾ ਵਾਲਾ ਰੇਟ ਆ ਬਾਹਠ ਹਜ਼ਾਰ ਵਿੱਚੋਂ ਮਾਨਤਾਨ ਛੋਟ ਛੱਪਾ ਹੋ ਜਾਊਗਾ ਮੌਕੇ ਤੇ।
ਹਾਂਜੀ, ਕੋਈ ਗੱਲ ਨਹੀਂ, ਕਰ ਦਾਂਗੇ ਵੀਰ ਜੀ।
ਹਾਂ
ਬਾਕੀ ਦੁੱਧ ਫੇਰ ਵੀਹ ਕਿਲੋ ਤੇ ਆ ਜਾਊਗੇ, ਉਹ ਘਰ ਵਾਲਿਆਂ ਦੇ ਬਾਈ ਤੇਈ ਕਿਲੋ ਦੁੱਧ ਚੋਂਦੇ ਰਹੇ ਸੀ ਇਹਦੇ ਥੱਲੇ।
ਬਸ ਠੀਕ ਆ, ਠੀਕ ਆ।
ਹਾਂਜੀ ਹਾਂਜੀ, ਵੇਖੋ ਨਾੜਾਂ ਨੂੜਾਂ ਵੇਖੋ ਕਿੱਡੀਆਂ ਲੱਗੀਆਂ।
ਜਿੱਡਾ ਕੱਦ ਬੋਟ ਜਿਹੜਾ ਢਾਂਚਾ ਢੂੰਚਾ ਬੈਠਦਾ ਹੁੰਦਾ ਕੁਛ ਨੀ ਗਾ ਦੁੱਧ। ਹਾਂ, ਨਾੜਾਂ ਨੂੜਾਂ ਬਹੁਤ ਜ਼ਿਆਦੀਆਂ ਨੇ।
ਹਾਂਜੀ
ਠੀਕ ਆ ਬਈ, ਠੀਕ ਆ। ਬਲਜੀਤ, ਅੱਗੇ ਇੱਕ ਆਪਣੇ ਕੋਲ ਜਿਹੜੀ ਆ ਬਗੈਰ ਬੱਚੇ ਤੋਂ ਹਾਂ ਵੈੜ ਸਾਹੀਵਾਲ ਕ੍ਰੋਸ ਅੰਗ ਚ ਆ ਲਿਆਓ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਇੱਧਰ ਹੀ ਲੈ ਆਉਣੇ।
ਹਾਂ, ਸੀਲਸ ਲਾ ਕੇ ਵੀ ਠੰਡੀ ਧੀਰੀ ਆ, ਮਿਲਦੀ ਮੁਲਦੀ।
ਸੀਲ ਲੱਗ ਵੀਰ ਜੀ, ਏਦਾਂ ਪਾ ਕੇ ਨਾ ਮਾੜਾ ਜਿਹਾ ਨੱਥ ਨੂੰ ਰੱਸਾ ਤੇ ਬੰਨ ਲਈਦੀ, ਕੋਈ ਗੱਲ ਨਹੀਂ, ਵੰਗਾ ਪਾ ਕੇ ਫੇਰ ਭਾਵੇਂ ਦੋ ਘੰਟੇ ਬੈਠੇ ਰਹੋ।
ਹਾਂ ਹਾਂ ਆ ਨਾਲ ਦੀ ਨਾਲ ਬਲਜੀਤ ਐ ਲਿਆ।
ਹਾਂਜੀ,
ਠੀਕ ਆ। ਅੱਜ ਇਹਨੂੰ ਦਿਨ ਕਿੰਨੇ ਹੋ ਗਏ ਵੈਸੇ?
ਇਹਨੂੰ ਵੀਰ ਜੀ ਮਹੀਨਾ ਹੋ ਗਿਆ ਪੂਰਾ।
ਮਹੀਨਾ ਹੋ ਗਿਆ।
ਹਾਂਜੀ, ਇਹਦੀ ਆਪਣੇ ਤੋਂ ਸੂੰਦੀ ਦੀ ਜੇਰ ਪਾਉਂਦੀ ਸਾਰੀ ਵੀਡੀਓ ਹੈਗੀ ਆਪਣੇ ਕੋਲ, ਡਿਟੇਲ
ਵੀ ਫੋਨ ਦੇ ਵਿੱਚ ਫੋਨ ਦੇ ਵਿੱਚ ਡਿਟੇਲ ਹੈਗੀ ਆ।
ਸਾਰੀ ਡਿਟੇਲ ਹੈਗੀ ਆ।
ਲਓ ਦੋਸਤੋ, ਜੇਰ ਪ੍ਰੋਪਰ ਪੈਂਦੀ ਦੀ ਤੇ ਜਿੱਦਣ ਸੂਈ ਏ ਉਹ ਤਰੀਕ ਵਿੱਚ ਡਿਟੇਲ ਦੇ ਵਿੱਚ ਪੂਰੀ ਜਿਹੜੀ ਦੋਸਤੋ ਤਰੀਕ, ਸਮਾਂ, ਟਾਈਮ ਸਾਰਾ ਕੁਝ ਨਿਕਲ ਆਊਗਾ।
ਹਾਂਜੀ, ਇਹਦਾ ਬੂਛਾ ਵੀ ਬਣਿਆ ਹੈਗਾ ਜੋ, ਬੂਛੇ ਨੂੰ ਪਰ ਇਹਨੇ ਵੇਖਿਆ ਨਹੀਂ ਕਰਮਾਂ ਵਾਲੀ ਨੇ।
ਅੱਛਾ ਜੀ, ਅੱਛਾ ਅੱਛਾ ਅੱਛਾ, ਮੈਂ ਇਤਨੇ ਮਿਲਦੀ ਬਸ।
ਆਹੋ ਹਾਂਜੀ ਹਾਂਜੀ,
ਠੀਕ ਆ। ਤੇ ਬਾਈ ਜੀ ਇਹਦੇ ਥੱਲੇ ਦੁੱਧ ਕਿੰਨਾ?
ਹੈਗੀ ਵੀ। ਇਹਦੇ ਥੱਲੇ ਵੀਰ ਜੀ ਬਾਰਾਂ ਕਿਲੋ ਪੱਕਾ ਦੁੱਧ।
ਲਓ ਜੀ, ਬਾਰਾਂ ਕਿਲੋ ਦੋਸਤੋ ਪੱਕਾ ਦੁੱਧ ਆ ਇਸ ਵੈੜ ਥੱਲੇ, ਚਾਰ ਦੰਦ ਆ ਜੀ।
ਹਾਂਜੀ, ਤੇ ਮੂੰਹ ਮੂੰਹ ਚੌਗੀ ਓ, ਇੱਧਰ ਦੇਖੋ, ਇਹ ਨਾ ਕੋਈ ਵੀਰ ਆਖੇ ਖਰੇ।
ਲਓ ਜੀ, ਆਹ ਦੇਖੋ, ਆ ਠੀਕ ਆ, ਠੀਕ ਆ। ਹਾਂ, ਤੋਰ ਲਾ ਬਲਜੀਤ। ਲਓ ਜੀ, ਮੂੰਹੋਂ ਚੌਕੀ ਚਾਰ ਦੰਦ ਤੇ ਗਿਆਰਾਂ ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ। ਬਿਲਕੁਲ ਆਪਾਂ ਕਹਿ ਦਿੰਦੇ ਆ ਵੀ ਬਿਲਕੁਲ ਗੁੜ ਵਰਗਾ ਰੰਗ ਆ, ਲਾਲ ਰੰਗ ਦੇ ਵਿੱਚ ਆ। ਤੇ ਬਲਜੀਤ ਚਾਰੇ ਥਣ ਬਰਾਬਰ ਦੇ ਉੱਤੇ।
ਐ ਇੱਕ ਨੰਬਰ ਹੈ ਵੀਰ ਜੀ।
ਠੀਕ ਆ,
ਮੈਂ ਨਾ ਚਵਾਈ ਦਾ ਕੋਈ ਵੀ ਡੰਗਰ ਨਾ ਕੱਚਾ ਹੋਊਗਾ, ਜੇ ਕੋਈ ਮਾੜੀ ਮੋਟੀ ਹੋਊਗੀ ਗੱਲ ਉਹ ਆਪਾਂ ਦੱਸਾਂਗੇ।
ਠੀਕ ਆ।
ਹਾਂਜੀ,
ਐਉਂ ਗਾਣਾ ਬਲਜੀਤ ਆ, ਭੈਣ ਭਰਾ ਜੇਕਰ ਆਪਣੇ ਬਹੁਤੇ ਆਨਲਾਈਨ ਸੌਦਾ ਕਰਦੇ ਆ।
ਨਹੀਂ ਨਹੀਂ, ਇਹ ਨਹੀਂ ਵੀ ਦੂਰੋਂ ਦੂਰੋਂ ਕੋਈ ਆਊਗਾ ਵੀਰ ਵੀ ਉਹਨੂੰ ਫੇਰਾ ਪਊਗਾ ਚਵਾਈ ਵੱਲੋਂ।
ਠੀਕ ਆ।
ਹਾਂਜੀ,
ਲਓ ਦੋਸਤੋ, ਬੇਸ਼ੱਕ ਕੋਈ ਵੀ ਅੱਖਾਂ ਮੀਚ ਕੇ ਸੌਦਾ ਕਰ ਲੇ, ਆਨਲਾਈਨ ਜਿਹੜੇ ਭਰਾ ਕੋਈ ਸੌਦਾ ਕਰਦੇ ਆ, ਠੀਕ ਆ ਜੀ। ਚਲੋ ਆਪਣੇ ਵਿੱਚ ਕੋਈ ਰਿਸਪੌਂਸਿਬਿਲਟੀ ਨਹੀਂ, ਫਿਰ ਫਿਰ ਵੀ ਇੱਕ ਜ਼ਿੰਮੇਵਾਰੀ ਹੁੰਦੀ ਹੈ ਪਸ਼ੂ ਆਪਣੇ ਵਪਾਰੀ ਵੀਰ ਦੀ ਵੀ ਜਿੰਨੀ ਤਸੱਲੀ ਤੇ ਤੁਹਾਨੂੰ ਮਾਲ ਦੇ ਰਿਹਾ ਉਸ ਅਕੋਰਡਿੰਗ ਤੁਸੀਂ ਸੌਦਾ ਕਰ ਲਿਓ। ਗਿਆਰਾਂ ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ, ਸਾਹੀਵਾਲ ਦਾ ਕ੍ਰੋਸ ਅੰਗ ਆ। ਤੇ ਬਲਜੀਤ ਲਿਆ ਮੋੜ ਕੇ ਨਾਲ ਦੇ ਨਾਲ ਇਹ ਵੀ ਦੱਸ ਦਈਏ ਦਵਾਂਗੇ ਕਿੰਨੇ ਦੀ ਅੱਜ?
ਇਹ ਵੀਰ ਜੀ ਵੱਛੀ ਤੇ ਭਾਵੇਂ ਵੇਚ ਦਿੰਦੇ ਪੰਤਾਲੀ ਹਜ਼ਾਰ ਦੀ, ਵੱਛੀ ਤੇ ਉਹਦਾ ਬੱਚਾ ਜੇ ਹੁੰਦਾ ਫਿਰ ਪੰਜਾਹ ਹਜ਼ਾਰ ਦੀ।
ਹਾਂ ਆ ਬਿਲਕੁਲ, ਹਾਂ
ਹਾਂਜੀ, ਹੁਣ ਮੁੱਲ ਇਹਦਾ ਕਰਾਂਗੇ ਪੰਤਾਲੀ ਹਜ਼ਾਰ ਤੇ ਹਾਂ ਨਾ ਬਤਾਲੀ ਹਜ਼ਾਰ ਦੀ ਦੇ ਦਾਂਗੇ।
ਪੰਤਾਲੀ ਬਿਆਲੀ ਦੀ ਦੇ ਦਾਂਗੇ।
ਹਾਂਜੀ, ਹੋਰ ਦੋ ਹਜ਼ਾਰ ਰੁਪਏ ਛੋਟ ਕਰ ਦਾਂਗੇ, ਚਾਲੀ ਦੇ ਦਾਂਗੇ।
ਠੀਕ ਆ।
ਹਾਂਜੀ
ਲਓ ਜੀ, ਹਾਂ ਨਾ ਜਿਹੜਾ ਦੋਸਤੋ ਅੱਜ ਚਾਲੀ ਹਜ਼ਾਰ ਦੀ ਮਿਲ ਜੂਗੀ, ਕੋਈ ਬਤਾਲੀ ਨਹੀਂ, ਕੋਈ ਇਕਤਾਲੀ ਨਹੀਂ, ਕੋਈ ਪੰਤਾਲੀ ਨਹੀਂ।
ਹਾਂਜੀ, ਤੇ ਬਾਕੀ ਸਾਰੀ ਸਾਰੀ ਡਿਟੇਲ ਆਪਾਂ ਇਹਦੀ ਆਪਣੇ ਕੋਲ ਆ।
ਠੀਕ ਆ।
ਹਾਂਜੀ,
ਬਾਕੀ ਮੇਰਾ ਭਰਾ ਕੋਈ ਵੀ ਖਰੀਦਦਾਰ ਆ ਰਿਹਾ, ਠੀਕ ਆ ਜੀ, ਫੋਨ ਦੇ ਵਿੱਚ ਤੁਸੀਂ ਵੀਡੀਓ ਫੋਟੋ ਜਿੱਦਣ ਸੂੰਦੀ ਦੀ ਆ, ਪ੍ਰੋਪਰ ਜੇਰ ਪੈਂਦੀ ਦੀ ਡਿਟੇਲ ਕੱਢ ਕੇ ਵੇਖ ਲਿਓ।
ਹਾਂਜੀ
ਉਦੋਂ ਤੋਂ ਲੈ ਕੇ ਤੁਸੀਂ ਅੱਜ ਤੱਕ ਜਿਹੜੇ ਦਿਨ ਕਾਊਂਟ ਕਰ ਲਿਓ ਵੀ ਬਣਦੇ ਕਿੰਨੇ ਆ। ਲੰਬਾ ਧੋਨਾ ਬਾਕੀ ਜਿੰਨੀ ਵੀ ਹੈਗੀ ਆ ਸੋਹਣੀ ਆ, ਨਾਲੇ ਹੈ ਵੀ ਮੂੰਹਾਂ ਦੰਦਾਂ ਦੇ ਵਿੱਚ ਹੀ ਆ, ਤੇ ਦੰਦਾਂ ਦੇ ਵਿੱਚ ਵੀ ਤੁਹਾਨੂੰ ਨੋਟ ਕਰਾਤਾ ਵੀ ਮੂੰਹੋਂ ਦੰਦੀ ਚਾਰ ਆ। ਆਹ ਦੇਖੋ ਜੀ, ਠੀਕ ਹੈ ਜੀ। ਤੇ ਬਿਲਕੁਲ ਛੋਟਾ ਜਿਹਾ ਪੜਤਾ, ਵਾਜਬ ਜਾਇਜ਼ ਰੇਟ ਆ।
ਹਾਂਜੀ
ਜਿਹੜੇ ਭਰਾ ਚਲੋ ਹਰੇਕ ਨੂੰ ਹੁੰਦਾ ਵੀ ਕੋਈ ਥੋੜੇ ਪੈਸੇ ਖਰਚ ਕਰ ਲਈਏ ਤੇ ਪਸ਼ੂ ਕੋਈ ਢੰਗ ਦਾ ਲੱਭ ਜੇ, ਤੇ ਤਕਰੀਬਨ ਇਹ ਚਾਲੀ ਹਜ਼ਾਰ ਦੀ ਅੱਜ ਤੁਹਾਨੂੰ ਯੈਸ ਨੋ ਮਿਲ ਜੂਗੀ, ਠੀਕ ਆ ਜੀ। ਡਿਮਾਂਡ ਚਾਹੇ ਪੰਤਾਲੀ ਬਿਆਲੀ ਕੁਛ ਵੀ ਆ, ਚਾਲੀ ਹਜ਼ਾਰ ਦੀ ਲੈ ਦੇ ਆ। ਠੀਕ ਆ ਵੀ। ਅੱਛਾ ਬਲਜੀਤ ਵੀਰੇ, ਇਹੋ ਅੱਜ ਨਗ ਨੇ ਆਪਣੇ ਕੋਲ ਟੋਟਲ ਤਿੰਨ, ਤੇ ਤਿੰਨੇ ਨਗਾਂ ਦੀ ਦੋਸਤੋ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ।
ਹਾਂਜੀ ਹਾਂਜੀ
ਦੋ ਤਾਂ ਵਹਿੜਾਂ ਜਿਹੜੀਆਂ ਤਕਰੀਬਨ ਹਜੇ ਦਿਨਾਂ ਦੇ ਵਿੱਚ ਹੀ ਆ, ਕੋਈ ਅੱਠ ਅੱਠ ਦਸਾਂ ਦਸਾਂ ਦਿਨਾਂ ਦੇ ਦੌਰਾਨ ਸੂਆ, ਇੱਕ ਜਿਹੜੀ ਆ ਮਹੀਨੇ ਦੀ ਸੂਈ ਆਪਾਂ ਇਹ ਤੁਹਾਨੂੰ ਦਿਖਾ ਦਿੱਤੀ ਆ। ਤੇ ਬਲਜੀਤ ਭਾਈ ਇੱਕ ਨੰਬਰ ਕਰ ਦਈਏ ਸਾਂਝੇ ਆਪਣੇ।
ਨੰਬਰ ਆਪਣਾ ਵੀਰ ਜੀ ਤਿਹੱਤਰ ਚਾਰ ਸੌ ਸੱਤ ਚਾਲੀ ਦੋ ਬਾਰਾਂ, ਤੇ ਸੇਮੇ ਬਾਈ ਦਾ ਪੁੱਛ ਲਓ ਨੰਬਰ।
ਹਾਂਜੀ ਹਾਂਜੀ ਸੇਮੇ ਬਾਈ ਜੀ ਬੋਲ ਦਈਏ ਨੰਬਰ,
ਹਾਂ,
ਅਠਾਨਵੇਂ ਇੱਕ ਅੜਤਾਲੀ ਇਕਾਹਠ ਚਾਰ ਉਨਾਹਠ, ਅਠਾਨਵੇਂ ਇੱਕ ਅੜਤਾਲੀ ਇਕਾਹਠ ਚਾਰ ਉਨਾਹਠ।
ਅੱਜ ਫੇਰ ਬੋਲ ਦਈਏ ਜੀ। ਆਹ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਆ।